ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਔਰ ਅੱਜ ਖਵਾਜਾ ਪੀਰ ਦੇ ਦਰਬਾਰ ਤੇ ਪਹੁੰਚੇ ਆ ਔਰ ਗਿਆਰ੍ਹਵੀਂ ਦਾ ਜਿਹੜਾ ਦਿਹਾੜਾ ਉਹ ਮਨਾਇਆ ਜਾ ਰਿਹਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਨਿੱਕਾ ਸਾਈਂ ਜੀ ਵੱਲੋਂ। ਔਰ ਸੰਗਤਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ ਸੰਗਤਾਂ, ਅਸੀਂ ਥੋੜਾ ਲੇਟ ਹੋ ਔਰ ਭੰਡਾਰਾ ਵੀ ਨਾਲ ਨਾਲ ਜਿਹੜਾ ਉਹ ਚੱਲ ਰਿਹਾ ਔਰ ਬਾਬਾ ਜੀ ਬਹੁਤ ਵੱਡੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਬਾਬਾ ਜੀ, ਅੱਜ ਦੇ ਇਸ ਬਹੁਤ ਵੱਡੇ ਦਿਨ ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਜੈ ਸਾਈਆਂ ਦੀ, ਜੈ ਗੌਸੇ ਆਜ਼ਮ ਸਰਕਾਰ ਦੀ। ਸੋ ਗਿਆਰ੍ਹਵੀਂ ਗੌਸੇ ਆਜ਼ਮ ਦੀ ਜੀ ਹਰ ਮਹੀਨੇ ਆਪਣੇ ਇੱਥੇ ਮਨਾਈ ਜਾਂਦੀ ਹੈ, ਹਰ ਮਹੀਨੇ ਮਨਾਈ ਜਾਂਦੀ ਹੈ।
ਜੀ ਜੀ ਬਾਬਾ ਜੀ।
ਤੇ ਸੰਗਤਾਂ ਵਾਸਤੇ ਜੋ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ, ਗਿਆਰ੍ਹਵੀਂ ਦਾ ਖਤਮ ਦਵਾਇਆ ਜਾਂਦਾ ਹੈ।
ਜੀ ਜੀ
ਤੇ ਸਾਰੀ ਸੰਗਤ ਬੜੀ ਖੁਸ਼ੀ ਨਾਲ ਆਉਂਦੀ ਹੈ ਰਲ ਮਿਲ ਕੇ, ਤੇ ਬੜੀ ਕਿਰਪਾ ਹੈ ਸੱਚੀ ਸਰਕਾਰ ਗਿਆਰ੍ਹਵੀਂ ਗੌਸੇ ਆਜ਼ਮ ਜੀ ਦੀ, ਤੇ ਬੜੀ ਕਿਰਪਾ ਕਰਦਾ, ਹਰ ਸੰਗਤ ਤੇ ਕਿਰਪਾ ਕਰਦਾ ਕਿ ਬੜੇ ਖੁਸ਼ੀਆਂ ਦੇ ਜਿਹੜੇ ਨੇ ਖੁਸ਼ ਹੋ ਕੇ ਆਉਂਦੀ ਹੈ ਸੰਗਤ।
ਜੀ ਕਿਆ ਬਾਤ, ਕਿਆ ਬਾਤ ਹੈ,
ਜਿਹੜੀ ਦੁਖੀ ਹੋ ਕੇ ਇਸ ਦਰਬਾਰ ਤੇ ਸੰਗਤ ਆ ਜਾਂਦੀ ਹੈ, ਜਾਣ ਲੱਗੇ ਫਿਰ ਖੁਸ਼ ਹੋ ਕੇ ਜਾਂਦੀ ਹੈ। ਐਸਾ ਦਰਬਾਰ ਹੈ ਗੌਸੇ ਆਜ਼ਮ ਸੱਚੀ ਸਰਕਾਰ ਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਹਰ ਮਹੀਨੇ ਬੜੀ ਸ਼ਰਧਾ ਨਾਲ ਤੇ ਧੂਮ ਧਾਮ ਨਾਲ ਜਿਹੜੀ ਗਿਆਰ੍ਹਵੀਂ ਮਨਾਈ ਜਾਂਦੀ ਹੈ। ਸੋ ਐਤਕੀ ਜਿਹੜੀ ਗਿਆਰ੍ਹਵੀਂ ਹੈ ਇਹ ਸੋਗ ਦੀ ਗਿਆਰ੍ਹਵੀਂ ਹੈ, ਮੁਹੱਰਮ ਦੇ ਦਿਨ ਚੱਲ ਰਹੇ, ਤੁਹਾਨੂੰ ਪਤਾ ਹੀ ਹੈ ਹੁਸੈਨ ਜੀ ਦੇ, ਹਨਾ।
ਜੀ ਜੀ ਬਾਬਾ ਜੀ।
ਸੋ ਐਤਕੀ ਅਸੀਂ ਐਤਕੀ ਜਿਹੜਾ ਹਰ ਮਹੀਨੇ ਕਵਾਲ ਆਏ ਉਹ ਆਉਂਦੇ ਇੱਥੇ ਗਿਆਰ੍ਹਵੀਂ ਵਾਲੇ ਦਿਨ।
ਜੀ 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 ਜੀ
ਸੋ ਇਸ ਗਿਆਰ੍ਹਵੀਂ ਜਿਹੜੀ ਸੋਗ ਦੀ ਗਿਆਰ੍ਹਵੀਂ ਮਨਾ ਰਹੇ ਆਪਾਂ, ਐਤਕੀ ਕਵਾਲ ਨਹੀਂ ਬੁਲਾਏ ਹੈਗੇ, ਕਿਉਂਕਿ ਹਰ ਗਿਆਰ੍ਹਵੀਂ ਤੇ ਕਵਾਲ ਆਉਂਦੇ ਆ।
ਜੀ ਬਾਬਾ ਜੀ। ਜੀ
ਤੇ ਸੱਚੀ ਸਰਕਾਰ ਗੌਸੇ ਆਜ਼ਮ ਜੀ ਦੀ ਬੜੀ ਕਿਰਪਾ ਰਹਿਮਤ ਸੰਗਤਾਂ ਤੇ ਵੀ, ਦਾਸ ਤੇ ਵੀ, ਪਰਿਵਾਰ ਤੇ ਵੀ, ਤੇ ਸਦਾ ਹੀ ਕਿਰਪਾ ਬਣੀ ਰਹੇ ਸੰਗਤਾਂ ਤੇ। ਇਹੀ ਅਰਦਾਸ ਕਰਦੇ ਹਾਂ ਕਿ ਸੱਚੀ ਸਰਕਾਰ ਗੌਸੇ ਆਜ਼ਮ ਸਾਰੀ ਕਾਇਨਾਤ ਤੇ ਸਾਰੀ ਸੰਗਤ ਤੇ ਸਦਾ ਹੀ ਕਿਰਪਾ ਰੱਖਣ, ਸਰਬੱਤ ਦਾ ਭਲਾ ਹੁੰਦਾ ਰਹੇ।
ਕਿਆ ਬਾਤ। ਸਾਈਂ ਜੀ, ਮੈਂ ਇੱਕ ਛੋਟਾ ਜਿਹਾ ਆਪ ਜੀ ਨੂੰ ਸਵਾਲ ਕਰਨਾ ਚਾਹੁੰਦਾ ਕਿ ਜਿਹੜੇ ਕੁਝ ਨੌਜਵਾਨ ਕੁਰਾਹੇ ਪੈ ਗਏ, ਆਪਣੀ ਅਸਲ ਮੰਜ਼ਿਲ ਜਿਹੜੀ ਹੈ ਉਹ ਉਹਨੂੰ ਛੱਡ ਕੇ ਕੁਰਾਹੇ ਪੈ ਗਏ, ਨਸ਼ਿਆਂ ਵੱਲ ਹੋ ਗਏ, ਆਪਣੇ ਮਾਂ ਪਿਓ ਦੀ ਬੇਕਦਰੀ ਕਰ ਰਹੇ ਆ, ਇੱਦਾਂ ਦੀ ਸਥਿਤੀ ਦੇ ਉੱਤੇ ਸਾਈਂ ਜੀ ਕੀ ਕਹਿਣਾ ਚਾਹੋਗੇ?
ਦੇਖੋ, ਇਸ ਵਿਸ਼ੇ ਤੇ ਅਸੀਂ ਵੀ ਬਹੁਤ ਚਿੰਤਤ ਹਾਂ। ਬੜੇ ਮਾਂ ਪਿਓ ਆਉਂਦੇ ਆ, ਇਹ ਜਿਹੜਾ ਸਾਡੇ ਕੋਲ ਇਹ ਫਰਿਆਦ ਲੈ ਕੇ ਆਉਂਦੇ ਕਿ ਬੱਚੇ ਸਾਡੇ ਜਿਹੜੇ ਨਸ਼ਿਆਂ 'ਚ ਪੈ ਗਏ, ਕੁਛ ਇਹਨਾਂ ਦਾ ਕੁਛ ਹੋਵੇ। ਅਸੀਂ ਇਹ ਚੀਜ਼ ਤੇ ਇਸ ਵਿਸ਼ੇ ਤੇ ਬੜੇ ਚਿੰਤਤ ਹਾਂ। ਤੇ ਸੋ ਅਸੀਂ ਤਾਂ ਆਪਾਂ ਉਸ ਪਰਮਾਤਮਾ ਅੱਗੇ, ਉਸ ਅੱਲਾ ਅੱਗੇ ਅਰਦਾਸ ਹੀ ਕਰਦੇ ਹਾਂ ਕਿ ਜਿਹੜੀ ਸਾਡੀ ਪੀੜ੍ਹੀ ਹੈ, ਸਾਡੇ ਬੱਚੇ ਨੌਜਵਾਨ ਜਿਹੜੇ ਕੁਰਾਹੇ ਪੈ ਰਹੇ ਨੇ, ਤੇ ਉਹ ਮਾਲਕ ਕਿਰਪਾ ਕਰੇ ਬੱਚਿਆਂ ਨੂੰ ਭੈੜੀ ਸੰਗਤਾਂ ਤੋਂ ਬਚਾਵੇ। ਮਾਂ ਪਿਓ ਦਾ ਆਗਿਆਕਾਰ ਮੇਰਾ ਸਾਈਂ ਬਣਾਈ ਰੱਖੇ ਨਾ ਬੱਚਿਆਂ ਨੌਜਵਾਨਾਂ ਨੂੰ ਜਿਹੜੇ ਕੁਰਾਹੇ ਪਏ ਹੋਏ ਆ ਬਚਾਵੇ। ਮਾਂ ਪਿਓ ਦਾ ਆਗਿਆਕਾਰ ਮੇਰਾ ਸਾਈਂ ਬਣਾਈ ਰੱਖੇ ਨਾ ਬੱਚਿਆਂ ਨੌਜਵਾਨਾਂ ਨੂੰ ਜਿਹੜੇ ਕੁਰਾਹੇ ਪਏ ਹੋਏ ਆ। ਤੇ ਅਸਲ ਜਿਹੜੀ ਆਪਾਂ ਜੇ ਗੱਲ ਕਰੀਏ ਤੇ ਗੌਸੇ ਆਜ਼ਮ ਸੱਚੀ ਸਰਕਾਰ ਦੀ, ਇਹ ਅਸਲ ਜਿਹੜੀ ਹੈ ਫਕੀਰੀ ਹੈ, ਫਕੀਰੀ ਹੈ, ਹਨਾ।
ਜੀ ਬਾਬਾ ਜੀ।
ਜੇ ਸੱਚੇ ਦਿਲੋਂ ਆਪਾਂ ਸੰਗਤਾਂ ਦੀ ਸੇਵਾ ਕਰਾਂਗੇ, ਸੱਚੇ ਦਿਲੋਂ ਸੱਚੇ ਦਿਲੋਂ ਤੇ ਫਰਿਆਦ ਕਰਾਂਗੇ, ਤੇ ਇਹ ਰਾਹ ਜਿਹੜਾ ਹੈ ਫਕੀਰੀ ਦਾ ਅਸਲ ਰਾਹ ਹੈ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਬਾਬਾ ਜੀ ਦੱਸ ਰਹੇ ਨੇ ਕਿ ਸੱਚੇ ਦਿਲੋਂ ਜੇ ਆਪਾਂ ਫਰਿਆਦ ਕਰਾਂਗੇ ਉਸ ਮਾਲਕ ਅੱਗੇ ਤਾਂ ਜ਼ਰੂਰ ਕਿਤੇ ਨਾ ਕਿਤੇ ਉਹ ਪਰਮਾਤਮਾ ਸੁਣਦਾ, ਉਹਦੇ ਘਰ ਦੇਰ ਹੈ ਅੰਧੇਰ ਨਹੀਂ। ਗਿਆਰ੍ਹਵੀਂ ਸ਼ਰੀਫ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਬਹੁਤ ਸ਼ਰਧਾ ਭਾਵਨਾ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨਿੱਕਾ ਸਾਈਂ ਜੀ, ਜਿਹੜੇ ਕਿ ਅਕਸਰ ਹੀ ਬਾਬਾ ਜੀ ਦੇ ਦਿਨ ਮਨਾਉਂਦੇ ਰਹਿੰਦੇ ਆ ਔਰ ਸੰਗਤਾਂ ਦੇ ਰੂਬਰੂ ਤੁਹਾਨੂੰ ਸੰਗਤਾਂ ਦੇ ਸਨਮੁਖ ਕਰ ਰਹੇ ਆ, ਔਰ ਤੁਸੀਂ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸਾਈਂ ਜੀ,
ਤੁਸੀਂ ਜਿਹੜਾ ਕਹਿ ਰਹੇ ਨਾ ਇਹ ਬੱਚਿਆਂ ਪ੍ਰਤੀ, ਨੌਜਵਾਨਾਂ ਪ੍ਰਤੀ ਤੁਸੀਂ ਵੀ ਚਿੰਤਤ ਹੋ, ਇਹਦੇ ਵਿਸ਼ੇ ਤੇ ਅਸੀਂ ਕੋਈ ਨਾ ਕੋਈ ਉਪਰਾਲਾ ਕਰਨ ਜਾ ਰਹੇ ਹਾਂ ਕਿ ਜਿਹੜੇ ਬੱਚੇ ਆ ਸਾਡੇ ਕੁਰਾਹੇ ਨਾ ਪੈਣ, ਸਾਡੀ ਬੱਚਿਆਂ ਦੀ ਜਿਹੜੀ ਜਵਾਨੀ ਉਹ ਬਚੀ ਰਹੇ।
ਜੀ ਜੀ ਸਾਈਂ ਜੀ, ਜੀ
ਇਹਦੇ ਤੇ ਅਸੀਂ ਉਪਰਾਲਾ ਕਰਨ ਜਾ ਰਹੇ ਹਾਂ, ਬਹੁਤ ਵੱਡਾ ਲੈਵਲ ਤੇ ਆਪਾਂ ਉਪਰਾਲੇ ਕਰਾਂਗੇ ਇਹਨਾਂ ਤੇ, ਤੇ ਜ਼ਰੂਰ ਆਪਾਂ ਇਸ ਉਪਰਾਲਿਆਂ ਦੇ ਵਿੱਚ ਰਲ ਮਿਲ ਕੇ ਜਿਹੜੇ ਆਪਾਂ ਭਰਾ ਕਰਾਂਗੇ, ਕਾਮਯਾਬ ਹੋਵਾਂਗੇ ਇਹਨਾਂ ਦੇ।
ਬਿਲਕੁਲ ਸਾਈਂ ਜੀ। ਸਾਈਂ ਜੀ, ਇੱਕ ਮੈਂ ਤੁਹਾਡੀ ਨੌਲੇਜ ਦੇ ਵਿੱਚ ਜ਼ਰੂਰ ਗੱਲ ਕਰਨੀ ਚਾਹਾਂਗਾ, ਕਿਉਂਕਿ ਹੁਣ ਸਮਾਣੇ ਦੇ ਵਿੱਚ ਹੀ ਤਕਰੀਬਨ ਤਕਰੀਬਨ ਦੋ ਜਿਹੜੇ ਨੇ ਉਹ ਮਾਈ ਵਾੜੇ ਖੁੱਲ੍ਹ ਚੁੱਕੇ ਨੇ, ਹੈ ਨਾ ਜੀ?
ਹਾਂਜੀ ਜੀ ਜੀ ਜੀ
ਉਹ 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 ਮਾਈ ਵਾੜੇ ਦੇਖੋ, ਜੇ ਸਾਡੀਆਂ ਮਾਵਾਂ, ਅਸੀਂ ਮਾਵਾਂ ਪਾਲਦੀਆਂ ਨੇ, ਪਲੋਸਦੀਆਂ ਨੇ ਨਾ ਬੱਚੇ ਨੂੰ, ਕਿੱਥੋਂ ਜਵਾਨ ਕਰਕੇ ਕਿੱਥੇ ਤੱਕ, ਮਾਂ ਦੀ ਇੱਕ ਬਹੁਤ ਵੱਡੀ ਅਸੀਸ ਹੁੰਦੀ ਹੈ।
ਹਾਂਜੀ ਬਿਲਕੁਲ ਬਿਲਕੁਲ
ਔਰ ਜੇ ਅਸੀਂ ਮਾਵਾਂ ਨੂੰ ਮਾਈ ਵਾੜਿਆਂ ਦੇ ਵਿੱਚ ਛੱਡਣ ਲੱਗ ਗਏ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਸ ਚੀਜ਼ ਦਾ ਵਿਰੋਧ ਵੀ ਹੋਣਾ ਚਾਹੀਦਾ।
ਬਿਲਕੁਲ।
ਉਸ ਚੀਜ਼ ਬਾਰੇ ਦੋ ਸ਼ਬਦ ਜ਼ਰੂਰ ਬੋਲੋ ਸਾਈਂ ਜੀ।
ਪਹਿਲਾਂ ਦੇਖੋ ਜੀ, ਸਭ ਤੋਂ ਵੱਡੀ ਮਾਂ, ਮਾਂ ਮਾਂ ਜੇ ਮਾਂ ਹੈ ਤਾਂ ਰੱਬ ਹੈ। ਮਾਂ ਤੋਂ ਬਿਨਾਂ ਆਪਾਂ ਨੂੰ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਜੀ।
ਜੇਕਰ ਆਪਾਂ ਮਾਂ ਦੀ ਸੇਵਾ ਕਰਾਂਗੇ, ਪਿਓ ਦੀ ਸੇਵਾ ਕਰਾਂਗੇ, ਤਾਂ ਕਿਤੇ ਆਪਾਂ ਰੱਬ ਦੀ ਪ੍ਰਾਪਤੀ ਕਰ ਸਕਾਂਗੇ। ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਜਿਹੜੇ ਆਪਣੇ ਨੌਜਵਾਨ ਨੇ ਜਿਹੜੇ ਅੱਜ ਕੱਲ੍ਹ ਮਾਂ ਪਿਓ ਦੀ ਸੇਵਾ ਨਹੀਂ ਕਰ ਰਹੇ।
ਔਰ ਤੁਸੀਂ ਜ਼ਰੂਰ ਫੋਲੋ ਕਰੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ।